ਇੱਕ ਵਿਅਕਤੀ ਵੱਲੋਂ ਕੱਟ ਦਿੱਤੀ ਗਈ ਨਜਾਇਜ਼ ਕਲੋਨੀ ਅਤੇ ਸੰਯੁਕਤ ਕਮਿਸ਼ਨਰ ਦੇ ਬਿਆਨਾਂ ਦੇ ਉੱਤੇ ਕੀਤਾ ਗਿਆ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ, ਗਿਰਫਤਾਰੀ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ। ਮਾਮਲਾ ਬਠਿੰਡਾ ਦੇ ਮਤੀਦਾਸ ਨਗਰ ਦਾ, ਇੱਕ ਵਿਅਕਤੀ ਵੱਲੋਂ ਜਿਹੜੀ ਇੱਥੇ ਨਜਾਇਜ਼ ਕਲੋਨੀ ਆ ਉਹ ਕੱਟ ਦਿੱਤੀ ਗਈ ਹੈ ਅਤੇ ਇਹ ਸਾਰੀ ਤਫਤੀਸ਼ ਕੀਤੀ ਗਈ। ਇੱਕ ਵਿਅਕਤੀ ਵੱਲੋਂ ਇਹਦੀ ਜਿਹੜੀ ਹੈ ਸ਼ਿਕਾਇਤ ਆਪਣਾ ਕੀਤੀ ਗਈ ਤੇ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਸ ਵੱਲੋਂ ਇਹ ਸ਼ਿਕਾਇਤ ਜਿਹੜੀ ਉਹ ਜਿੱਥੇ ਨਗਰ ਨਿਗਮ ਨੂੰ ਕੀਤੀ ਗਈ, ਉੱਥੇ ਨਾਲ ਇਸ ਦੇ ਨਾਲ ਨਾਲ ਉਸ ਵੱਲੋਂ ਵਿਜੀਲੈਂਸ ਨੂੰ ਵੀ ਇੱਕ ਸ਼ਿਕਾਇਤ ਕੀਤੀ ਗਈ ਹੈ। ਉਸ ਦੀ ਹਜੇ ਤੱਕ ਇਨਕੁਆਇਰੀ ਜਿਹੜੀ ਹੈ ਉਹ ਪੈਂਡਿੰਗ ਹੈ ਅਤੇ ਨਗਰ ਨਿਗਮ ਵੱਲੋਂ ਸਾਰੀ ਇਨਕੁਆਇਰੀ ਕਰਨ ਤੋਂ ਬਾਅਦ ਸੰਯੁਕਤ ਆਪਣਾ ਕਮਿਸ਼ਨਰ ਵੱਲੋਂ ਜਿਹੜਾ ਹੈ ਬਠਿੰਡਾ ਬਠਿੰਡਾ ਦੀ ਐਸਐਸਪੀ ਨੂੰ ਇੱਕ ਲੈਟਰ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਮਾਮਲਾ ਦਰਜ ਆਪਣਾ ਕਰਨ ਦੀ ਅਪੀਲ ਕੀਤੀ ਗਈ ਸੀ ਅਤੇ ਥਾਣਾ ਸਿਵਲ ਲਾਈਨ ਵਿਖੇ ਹੁਣ ਇੱਕ ਵਿਅਕਤੀ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਚੁੱਕਾ ਹੈ। ਤੇ ਐਸਐਚਓ ਸਿਵਲ ਲਾਈਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਾਮਲਾ ਦਰਜ ਕਰਕੇ ਹੁਣ ਇਸ ਵਿਅਕਤੀ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਮਤੀ ਦਾਸ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਨਜਾਇਜ਼ ਕਲੋਨੀ ਜਿਹੜੀ ਉਹ ਕੱਟੀ ਗਈ ਹੈ ਤੇ ਇੱਕ ਵਿਅਕਤੀ ਵੱਲੋਂ ਇਹਦੀ ਸ਼ਿਕਾਇਤ ਕੀਤੀ ਗਈ। ਸ਼ਿਕਾਇਤ ਕਰਨ ਤੋਂ ਬਾਅਦ ਨਗਰ ਨਿਗਮ ਦੇ ਸੰਯੁਕਤ ਕਮਿਸ਼ਨਰ ਦੇ ਬਿਆਨਾਂ ਦੇ ਉੱਤੇ ਜਿਹੜਾ ਇਹ ਹੈ ਇੱਕ ਮਾਮਲਾ ਥਾਣਾ ਸਿਵਲ ਲਾਈਨ ਵਿਖੇ ਵੀ ਆਪਣਾ ਦਰਜ ਕੀਤਾ ਗਿਆ ਹੈ ਅਤੇ ਹੁਣ ਉਸ ਵਿਅਕਤੀ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਇਹ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਇਸ ਸੰਬੰਧੀ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ।
ਜੀ ਸਰ, ਅ, ਕੀ ਨਾਮ ਹੈ ਜੀ ਤੇ ਕੀ ਪੂਰਾ ਮਾਮਲਾ ਹੈਗਾ ਸੀ?
ਹਾਂਜੀ, ਮੈਂ ਗਗਨਤੇਸ਼ਵਰ ਸਿੰਘ ਢਿੱਲੋਂ ਐਡਵੋਕੇਟ ਜੀ। ਤੇ ਮਾਮਲਾ ਆਹ ਜੀ, ਮੈਂ ਮਤੀਦਾਸ ਨਗਰ ਖੜਾ ਹੈਗਾ ਜੀ। ਇਹਦੇ ਬਾਬਤ ਕੰਪਲੇਨੈਂਟ ਵੀ ਮੈਂ ਹੀ ਹਾਂ ਜੀ। ਇੱਕ ਇਲੀਗਲ ਕਲੋਨੀ ਕੱਟੀ ਗਈ ਸੀਗੀ ਜੀ ਟੇਕ ਸਿੰਘ ਬਰਾੜ ਵੱਲੋਂ, ਤੇ ਉਹਨਾਂ ਦੀ ਮੈਂ ਕੰਪਲੇਂਟ ਕੀਤੀ ਸੀਗੀ ਜੀ ਕਾਰਪੋਰੇਸ਼ਨ 'ਚ, ਤੇ ਉਹ ਸਾਰਾ ਔਨ ਮੈਰਿਟਸ ਦੇਖ ਕੇ ਜੀ ਤਹਿਸੀਲਦਾਰ ਸਾਹਿਬ ਨੂੰ ਸਾਰਾ ਰੈਫਰ ਕਰਕੇ ਜੀ, ਸਾਰੇ ਇਹਦੀ ਪ੍ਰੋਪਰ ਪਲੋਟਿੰਗ ਦਾ ਦੇਖ ਕੇ ਮੌਕਾ ਦੇਖਿਆ ਗਿਆ ਸ਼ਾਇਦ ਉਹਨਾਂ ਦੇ ਇੰਸਪੈਕਟਰ ਸਾਹਿਬ ਵੱਲੋਂ, ਕਾਰਪੋਰੇਸ਼ਨ ਵੱਲੋਂ ਜੀ, ਤੇ ਉਹਨੂੰ ਦੇਖਦੇ ਹੋਏ ਆਹ ਕਲੋਨੀ ਇੱਕ ਇਲੀਗਲ ਕਲੋਨੀ ਪਾਈ ਗਈ ਜੀ। ਤੇ ਉਹਦੇ ਬਾਬਤ ਜੀ ਪਾਪਰਾ ਐਕਟ ਹੈਗਾ ਜੀ, ਪਾਪਰਾ ਐਕਟ ਦੇ ਅਹ, ਅਧੀਨ ਚ ਟੇਕ ਸਿੰਘ ਤੇ ਕਾਰਵਾਈ ਹੋਈ ਹੈਗੀ ਹੈ ਜੀ। ਤੇ ਉਹਨਾਂ ਤੇ ਪਰਚਾ ਹੋਇਆ ਹੈਗਾ ਜੀ ਪਾਪਰਾ ਐਕਟ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਉਹਨਾਂ ਤੇ? ਕਿਹੜੇ ਥਾਣੇ ਤੋਂ?
ਉਹ ਸਿਵਲ ਲਾਈਨਸ ਥਾਣੇ 'ਚ ਹੋਇਆ ਹੈਗਾ ਜੀ। ਤੇ ਉਹ ਮੈਂ ਤਾਂ ਆਹੀ ਮੰਗ ਕਰਦਾ ਹੈਗਾ ਜੀ ਵੀ ਇਨਸਾਫ ਤਾਂ ਮਿਲਿਆ ਹੀ ਹੈਗਾ ਜੀ, ਬਾਕੀ ਉਹ ਹੀ ਆ ਉਹ ਐਬਸਕੌਂਡਿੰਗ ਆ ਜੀ, ਵੀ ਮਤਲਬ ਕੱਲ ਕੱਲ ਤੋਂ ਕਹਿ ਰਹੇ ਆ ਵੀ ਭੱਜ ਗਏ ਹੈਗੇ ਆ ਉਹ ਸ਼ਹਿਰ ਛੱਡ ਕੇ। ਤੇ ਇੱਥੋਂ ਦੇ ਲੋਕਾਂ ਨੂੰ ਉਹ ਹੀ ਇਨਸਾਫ ਦਿੱਤਾ ਜਾਵੇ। ਭੋਲੇ ਭਾਲੇ ਲੋਕਾਂ ਨੂੰ ਇੱਕ ਤਰ੍ਹਾਂ ਠੱਗਿਆ ਜਾ ਰਿਹਾ ਜੀ, ਮੈਨੂੰ ਆਹ ਲੱਗ ਰਿਹਾ। ਉਹਨਾਂ ਦਾ ਕੋਈ ਕਸੂਰ ਨਹੀਂ, ਅਗਲਿਆਂ ਨੂੰ ਕੁਝ ਪਤਾ ਨਹੀਂ ਵੀ ਕਿਵੇਂ ਪਲਾਟ ਵਿਕਿਆ, ਕੀ ਸਿਸਟਮ ਹੋਇਆ। ਤੇ ਇਸ ਕਰਕੇ ਜੀ ਉਹੀ ਆ, ਐਨਓਸੀ ਕੋਈ ਵੀ ਨਹੀਂ ਲਈ ਗਈ ਉਹਨਾਂ ਵੱਲੋਂ, ਕੋਈ ਇੰਪਰੂਵਮੈਂਟ ਟਰਸਟ ਮਤਲਬ ਕੋਈ ਵੀ ਮਹਿਕਮੇ ਤੋਂ ਕੁਝ ਵੀ ਨਹੀਂ ਲਿਆ ਗਿਆ ਜੀ ਉਹਦੇ ਬਾਰੇ।
ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਮੇਰੀ ਤਾਂ ਆਹੀ ਮੰਗ ਹੈ ਜੀ ਵੀ ਆ ਭੋਲੇ ਭਾਲੇ ਲੋਕਾਂ ਨੂੰ ਜਿਵੇਂ ਠੱਗਿਆ ਜਾਂਦਾ ਜੀ, ਆ ਟੇਕ ਸਿੰਘ ਬਰਾੜ ਨੂੰ ਉਹੀ ਆ ਫੜ ਕੇ ਅੰਦਰ ਦਿੱਤਾ ਜਾਵੇ ਤੇ ਇਨਸਾਫ ਦਿਵਾਇਆ ਜਾਵੇ ਜੀ।
ਕਿੰਨੇ ਘਰ ਆ ਜਿਹੜੇ ਇਹਦੇ ਅੰਦਰ ਹੈਗੇ ਨੇ ਕਲੋਨੀਆਂ ਦੇ ਬਣ
ਘਰ ਤਿੰਨ ਚਾਰ ਤਾਂ ਪ੍ਰੋਪਰ ਕੰਸਟਰਕਟਡ ਹੈਗੇ ਹੀ ਆ ਜੀ, ਤੇ ਬਾਕੀ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਪਲਾਟ ਹੈਗੇ ਆ ਜੀ। ਤੇ ਵੀਹ ਅਰਾਊਂਡ ਵੀਹ ਪਲਾਟ ਹੈਗੇ, ਪ੍ਰੋਪਰ ਗਲੀ ਕੱਟੀ ਹੋਈ ਹੈ, ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਜੀ, ਪ੍ਰੋਪਰ ਖੜਵੰਜਾ ਲੱਗਿਆ ਹੋਇਆ ਹੈਗਾ, ਛੱਬੀ ਫੁੱਟ ਦੀ ਗਲੀ ਕੱਟੀ ਗਈ ਹੈ।
ਸ਼ਿਕਾਇਤ ਤੁਸੀਂ ਕਿੱਥੇ ਕਿੱਥੇ ਕੀਤੀ ਹੈ?
ਸ਼ਿਕਾਇਤ ਮੈਂ ਕੀਤੀ ਹੈਗੀ ਹੈ ਜੀ, ਇੱਕ ਤਾਂ ਕਾਰਪੋਰੇਸ਼ਨ ਕੀਤੀ ਸੀ ਜਿਹੜਾ ਆਹ ਪਰਚਾ ਹੋਇਆ ਹੈਗਾ ਜੀ, ਇੱਕ ਮੈਂ ਵਿਜੀਲੈਂਸ ਦਿੱਤੀ ਹੋਈ ਹੈ ਜੀ, ਹੈੱਡ ਆਫਿਸ ਮੁਹਾਲੀ ਜੀ, ਤੇ ਉੱਥੋਂ ਉਮੀਦ ਆ ਮੈਨੂੰ ਇਨਸਾਫ ਮਿਲਦੀ, ਜਿਵੇਂ ਇੱਥੋਂ ਇਨਸਾਫ ਮਿਲਿਆ ਵਿਜੀਲੈਂਸ ਵਾਲੇ ਵੀ ਸਾਨੂੰ ਇਨਸਾਫ ਦੇਣਗੇ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਹੈਗਾ ਬਾਕੀ ਦਸ ਨਗਰ ਦੇ ਵਿੱਚ ਮਾਮਲਾ?
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਸਾਨੂੰ ਇੱਕ ਪੱਤਰ ਸਮੇਤ ਜਿਹੜੀ ਪੜਤਾਲ ਅ, ਪੜਤਾਲੀਆ ਰਿਪੋਰਟ ਸੰਯੁਕਤ ਕਮਿਸ਼ਨਰ ਨਗਰ ਨਿਗਮ ਬਠਿੰਡਾ ਵੱਲੋਂ ਮੌਸੂਲ ਹੋਇਆ ਸੀ ਕਿ ਟੇਕ ਸਿੰਘ ਨਾਂ ਦਾ ਵਿਅਕਤੀ ਹੈ ਜਿਸ ਨੇ ਅਮ, ਮਤੀ ਦਾਸ ਨਗਰ ਵਿਖੇ ਅਨਅਧਿਕਾਰਿਕ ਤੌਰ ਤੇ ਜਿਹੜੀ ਹੈਗੀ ਹੈ ਕਲੋਨੀ ਕੱਟੀ ਹੈ, ਜਿਸ ਤੇ ਥਾਣਾ ਸਿਵਲ ਲਾਈਨ ਵਿਖੇ ਦੋ ਸੌ ਇਕਤਾਲੀ ਨੰਬਰ ਡੇਟਡ ਤੇਈ ਅੱਠ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਛੱਤੀ ਸਬ ਸੈਕਸ਼ਨ ਇੱਕ ਪਾਪਰਾ ਐਕਟ ਦੇ ਥਾਣਾ ਸਿਵਲ ਲਾਈਨ ਵਿਖੇ ਅ, ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ ਦੀ ਜਿਹੜੀ ਹੈ ਤਫਤੀਸ਼ ਜਿਹੜੀ ਹੈ ਚੱਲ ਰਹੀ ਹੈ।
ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਇਹ ਇੱਕ ਵਿਅਕਤੀ ਹੈ, ਟੇਕ ਸਿੰਘ ਨਾਂ ਦਾ ਵਿਅਕਤੀ ਹੈ, ਜੋ ਅ, ਅ, ਵਾਸੀ ਅਜੀਤ ਸਿੰਘ ਰੋਡ ਦਾ ਰਹਿਣ ਵਾਲਾ ਹੈ ਤੇ ਇਸ 'ਚ ਅਸੀਂ ਅੱਗੇ ਜਿਹੜੀ ਹੈਗੀ ਹੈ ਗ੍ਰਿਫਤਾਰੀ ਵਾਸਤੇ ਤੇ ਹੋਰ ਛਾਪੇਮਾਰੀ ਕਰ ਰਹੇ ਹਾਂ ਤੇ ਇਹਦਾ ਰਿਕਾਰਡ ਹਾਸਲ ਕਰ ਰਹੇ ਹਾਂ। ਇਸ ਸੰਬੰਧੀ ਪਰ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।